ਮੰਦੀ ਵਰਦਿਕਲ ਸੁਦਾ ਸਭਾ ਪ੍ਰਸ਼ਾਸਨ ਨੰਬਰ 102 ਅਰਜ਼ੀ ਤਾਂ ਦੇ ਦਿੱਤੀ ਬਸ ਬੋਲ ਦਿਓ ਵੇਖੋ ਜੀ ਬਹੁਤ ਹੀ ਇੱਕ ਮੰਦਭਾਗੀ ਘਟਨਾ ਵਾਪਰੀ ਆ ਬਾਬਾ ਸਾਹਿਬ ਅੰਮ੍ਰਿਤਕਰ ਸਾਹਿਬ ਦੀ ਮੂਰਤੀ ਤੋੜਨ ਦੇ ਨਾਲ ਨਾਲ ਜਿੱਥੇ ਲੱਗੇ ਸੰਵਿਧਾਨ ਦੀਆਂ ਕਿਤਾਬਾਂ ਪਈਆਂ ਸੀ ਉਹਨਾਂ ਨੂੰ ਵੀ ਸਾੜਫੂ ਕੀਤਾ ਗਿਆ ਵਾ ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜੀ ਆ ਜਿਹੜੇ ਵੀ ਬੰਦਿਆਂ ਨੇ ਇਹ ਕੰਮ ਕੀਤਾ ਵਾ ਉਹਨੂੰ ਪ੍ਰਸ਼ਾਸਨ ਨੂੰ ਘਟੋ ਘੜ ਫਾਂਸੀ ਦੇ ਸਕਤ ਦੇਣੀ ਚਾਹੀਦੀ ਆ ਇਹ ਇੱਕ ਬਹੁਤ ਵੱਡੀ ਬੇਅਦਬੀ ਦੀ ਘਟਨਾ ਹੋਈ ਆ ਪੰਜਾਬ ਦੇ ਵਿਚamong ਸ਼ਾਂਤੀ ਤੇ ਭਾਈਚਾਰ ਸਾਂਝ ਨੂੰ ਖਤਮ ਕਰਨ ਵਾਸਤੇ ਉਹਦਾ ਨੁਕਸਾਨ ਪਹੁੰਚਵਾਉਣ ਵਾਸਤੇ ਪੰਜਾਬ ਨੂੰ ਲਾਂਬੂ ਲਾਉਣ ਵਾਸਤੇ ਇਹ ਇੱਕ ਸੋਚੀ ਸਮਝੀ ਸ਼ਾਸਤ ਦੇ ਦੀ ਨਾ ਇਹ ਜਿਹੜਾ ਕਦਮ ਆ ਇਹ ਬਹੁਤ ਹੀ ਮੰਦ ਭਾਗਾ ਵਾ ਸਾਰੇ ਧਰਮਾਂ ਦਾ ਬਰਾਬਰ ਦਾ ਸਤਕਾਰ ਹੋਣਾ ਚਾਹੀਦਾ ਵਾ ਇਹ ਜਿਹੜੇ ਵੀ ਕਿਸੇ ਨੇ ਕਿਰਤ ਕਰਨ ਇਨਸਾਨ ਨੇ ਕੱਲ ਇੱਕ ਤੇ ਮੌਕੇ ਤੇ ਫੜਿਆ ਗਿਆ ਇੱਕ ਜਾਂ ਦੋ ਦੋਸ਼ੀ ਅਜੇ ਵੀ ਭਗੋੜੇ ਨੇ ਅਸੀਂ ਪੰਜਾਬ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਕਿ ਦੋਸ਼ੀਆਂ ਨੂੰ ਤੁਰੰਤ ਫੜ ਕੇ ਉਹਨਾਂ ਦੇ ਸਖਤ ਧਰਾਵਾਂ ਲਾ ਕੇ ਪਰਚਾ दर्ज ਕਰਕੇ ਤੇ ਘਟੋ ਘਟ ਫਾਂਸੀ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਆ ਅੱਜ ਸਾਰਾ ਇਸ ਸਮਾਜ ਵਾਲਵਿਕ ਸਮਾਜ ਸਾਰੇ ਧਰਮਾਂ ਦੇ ਲੋਕ ਭੰਡਾਰੀ ਪੁਲ ਦੇ ਇਕੱਠੇ ਹੋਏ ਆ ਲੱਖਾਂ ਦੀ ਗਿਣਤੀ ਦੇ ਵਿੱਚ ਇਸੇ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਇਹ ਕਹ ਕੇ ਸਰਕਾਰ ਨੂੰ ਇਹਨਾਂ ਦੋਸ਼ੀਆਂ ਨੂੰ ਨਖਾ ਪਾਉਣੀ ਚਾਹੀਦੀ ਆ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਵੱਡੀ ਪੱਧਰ ਤੇ ਪਰਚਾ ਦਰਜ ਕਰਨਾ ਚਾਹੀਦਾ ਹਾਂ ਜਿਹੜਾ ਧਰਨੇ ਪ੍ਰਦਰਸ਼ਨ ਪਹੁੰਚੇ ਉਹ ਕੀ ਕਹਿਣਾ ਚਾਹੁੰਦਾ ਆ ਬਹੁਤ ਹੀ ਅੱਜ ਮਾੜੀ ਘਟਨਾ ਵਾਪਰੀ ਆ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ ਹੈ ਬਾਬਾ ਅੰਬੇਦਕਰ ਨੇ ਉਹਨਾਂ ਦਾ ਜਿਹੜਾ ਫੋਟੋਆ ਤੋੜਨ ਦੀ ਕੋਸ਼ਿਸ਼ ਕੀਤੀ ਆ ਇਹਦੇ ਪਿੱਛੇ ਏਜੰਸੀਆਂ ਦਾ ਹੱਥ ਆ ਏਜੰਸੀਆਂ ਹੀ ਉਹ ਜੇ ਕੰਮ ਕਰਾਉਂਦੀਆਂ ਨੇ ਕਿ ਪੰਜਾਬ ਨੂੰ ਸੁਖ ਸ਼ਾਂਤੀ ਦੇ ਵਿੱਚ ਨਹੀਂ ਰਹਿਣ ਦੇਣਾ ਚਾਹੁੰਦੀਆਂ ਇਸ ਕਰਕੇ ਅੱਜ ਇਹ ਵੀ ਇਸ ਧਰਨ ਦੇ ਵਿੱਚ ਸ਼ਾਮਲ ਹੋਏ ਆ ਕਿ ਬਹੁਤ ਮਾੜੀ ਗੱਲ ਹੈ ਸਰਕਾਰ ਦੀ ਕਿਸ ਤਰ੍ਹਾਂ ਦੇਖਦੇ ਹੋ ਕੰਮ ਸਰਕਾਰ ਤੁਸੀਂ ਬੇਗ ਹੀ ਰਹੇ ਹੋ ਸਰਕਾਰ ਦਾ ਕੋਈ ਅਰੇਂਜਮੈਂਟ ਹੁੰਦਾ ਤੇ ਇਹੋ ਜਿਹਾ ਅਨੁਸਖਾਵੀ ਘਟਨਾ ਨਹੀਂ ਹੋਣੀ ਚਾਹੀਦੀ ਇਹੋ ਜਿਹਾ ਘਟਨਾ ਨਹੀਂ ਹੋਣੀ ਚਾਹੀਦੀਆਂ ਕਿਉਂ ਇਸ ਇਹਦੇ ਨਾਲ ਸਾਡੇ ਪੰਜਾਬ ਦਾ ਜਿਹੜਾ ਇਹ ਮਾਹੌਲ ਖਰਾਬ ਹੋ ਸਕਦਾ ਗੱਦਦਤੂ ਬਣਾਇਆ ਦਾ ਪੂਰੇ ਦੇਸ਼ ਵਿੱਚ ਕੁਝ ਚੌਟੀਆਂ ਲੈ ਕੇ ਕੀ ਹਾਲਾਤ ਦੇਖ ਦੇ ਸਕਦੇ ਹੋ ਉਹਦਾ ਬੱਸ ਸਾਡੀ ਇਹ ਬੇਇੱਜ਼ਤੀ ਹੁੰਦੀ ਆ ਮੂਰਤੀ ਦਾ ਤੇ ਜਿਹੜੀ ਬੇਇੱਜ਼ਤੀ ਹੋ ਰਹੀ ਆ ਦੇਖੋ ਜਿਹਨੇ ਵੀ ਕੀਤੀ ਆ ਉਹ ਬਹੁਤ ਹੀ ਅੰਗੇ ਕਹਿ ਚੁੱਕੇ ਬਹੁਤ ਮਾਰੀ ਕਰਨਾ ਇਹ ਨਹੀਂ ਹੋਣੀ ਚਾਹੀਦੀ ਕਿਸੇ ਵੀ ਧਰਮ ਦਾ ਜਿਹੜਾ ਉਹ ਕਿਸੇ ਦੇ ਧਰਮ ਦੇ ਉੱਤੇ ਵੀ ਨਹੀਂ ਇਹੋ ਜਿਹਾ ਕੰਮ ਨਹੀਂ ਜਿਹੜਾ ਸਾਰਿਆਂ ਦਾ ਸਤਕਾਰ ਹੋਣਾ ਚਾਹੀਦਾ ਜੈ ਹਿੰਦ ਜਿੰਦਾਬਾਦ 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 नर्मदा <laughs> ਚੱਕੀ ਅੰਮਰ ਹੈ ਬਾਗੀ ਕਰੇਗਾ ਅੰਮਰ ਹੋ ਜਾਏਗਾ ਉਹੋਂ ਅਸੀਂ ਟਕਰਾਈਂ ਟੱਕਾ ਦੇ ਦੋ ਪੰਜੀ ਜੈਵਾਲਮਿਕੀ ਕੱਲ ਜੋ ਘਟਨਾ ਹੋਈ ਆ ਬਹੁਤ ਹੀ ਮੰਦ ਭਾਗੀ ਆ ਉਸ ਰੋਸ ਦੇ ਵਿੱਚ ਜਿਹੜਾ ਕੱਲ ਬੰਦ ਦੀ ਕਾਲ ਦਿੱਤੀ ਸੀ ਅੱਜ ਪੂਰਨ ਤੌਰ ਤੇ ਜਿਹੜਾ ਭੰਡਾਰੀ ਫੋਲ ਤੇ ਅੰਮਰਸਰ ਜਿਹੜਾ ਉਹ ਬੰਦ ਕੀਤਾ ਗਿਆ ਵਾ ਕਿਉਂਕਿ ਉਹਦੇ ਵਿੱਚ ਸਾਧ ਸੰਗਤ ਨੂੰ ਅਪੀਲ ਕਰਦੇ ਆ ਕਿ ਜਿਹੜਾ ਵੰਦੀ ਦੀ ਕਾਲ ਦਿੱਤੀ ਉਹਦੇ ਵਿੱਚ ਪੂਰਾ ਪੂਰਾ ਜਿਹੜਾ ਉਹ ਸਾਥ ਦੇਣ ਕਿਉਂਕਿ ਜਿਹੜਾ ਦੋਸ਼ੀਆਂ ਨੂੰ ਅਸੀਂ ਸਜ਼ਾ ਦਿਵਾ ਸਕੀਏ ਕਿਉਂਕਿ ਸਾਰੇ ਸਮਾਜ ਦੀ ਜਿਹੜੀ ਉਹ ਮੰਗ ਕੀਤੀ ਗਈ ਆ ਕਿ ਇਸੇ ਦੋਸ਼ੀ ਨੂੰ ਜਿਹੜੀ ਉਹ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਜੇ ਆ ਵਾਲਮੀ ਕੀ ਹਰ ਹਰ ਵਾਲਮੀ ਕੀ ਜੇ ਅਗਰ ਇਹ ਪ੍ਰਸ਼ਾਸਨ ਸਾਡੀ ਗੱਲ ਨਹੀਂ ਮੰਨਦਾ ਅੱਗੇ ਵਾਸਤੇ ਜਿਹੜਾ ਉਹ ਸੰਘਰਸ਼ ਜਿਹੜਾ ਉਹ ਤੇਜ਼ ਕੀਤਾ ਜਾਊਗਾ ਜਾਂ 3 ਤਰੀਕ ਨੂੰ ਜਿਹੜਾ ਪੰਜਾਬ ਬੰਦ ਕੀਤਾ ਜਾਊਗਾ ਇਹ ਹੁਣੇ ਕਮਿਸ਼ਨਰ ਸਾਹਿਬ ਆ ਰਿਹਾ ਵਾ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਦੇਖਦੇ ਆ ਕੀ ਕਹਿੰਦੇ ਆ ਕੀ ਉਹਨਾਂ ਐਫਆਈਆਰ ਕੀਤੀ ਕੀ ਉਹਨਾਂ ਦੇ ਧਾਰਾ ਲਾਈ ਆ ਕਿਹੜਾ ਕਿਹੜਾ ਬੰਦਾ ਉਹਨਾਂ ਨੂੰ ਥੋੜਾ ਦੇਣ ਵਾਲਾ ਵਾ ਉਥੇ ਕਿਹੜਾ ਕਿਹੜਾ ਬ੍ਰੇਕੀ ਦੇ ਵਿੱਚ ਜਾਨ ਜੜੀ ਉਹ ਕੀਤੀ ਛੇੜਾ ਬੈਠ ਕਰੀ ਪਹਿਲਾਂ ਦੁਬਾਰਾ ਕਰੀ ਪਾਣਾ ਦੇਖ ਲੋ ਧੰਨਵਾਦ ਛੋੜੀ ਗੱਲ ਚੰਨ ਤੇ ਕੋਈ ਜਲਦੀ